ਕਰਤਾਰਪੁਰ ਸਾਹਿਬ ਇੱਕ ਅਲੌਕਿਕ ਸਥਾਨ, ਜਿੱਥੇ ਪਹੁੰਚਣ ਸਾਰ ਹੀ ਰੂਹ ਰੁਸ਼ਨਾਈ ਜਾਂਦੀ ਹੈ, ਜਿੱਥੇ ਪੈਰ ਧਰਦਿਆਂ ਹੀ ਬਾਬੇ ਨਾਨਕ ਦੇ ਅੰਗ ਸੰਗ ਹੋਣ ਦੇ ਅਹਿਸਾਸ ਨਾਲ ਰੂਹਾਨੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਵੰਡ ਵੇਲੇ ਪਤਾ ਨਹੀਂ ਕਿਉਂ ਇਹ ਸਥਾਨ ਸਾਤੋਂ ਦੂਰ ਕਰ ਦਿੱਤਾ ਗਿਆ, ਜਿਹੜਾ ਲਕੀਰ ਦੇ ਐਨ ਨਾਲ ਹੈ। ਕਰਤਾਰਪੁਰ ਸਾਹਿਬ ਕੌਰੀਡੋਰ ਤੋਂ 7 ਕਿਲੋਮੀਟਰ ਤੋਂ ਘੱਟ ਦੂਰੀ ਉੱਤੇ ਸਥਿਤ ਸਿੱਖਾਂ ਲਈ ਸਭ ਤੋਂ ਵੱਡੇ ਧਾਰਮਿਕ ਸਥਾਨ ਦੇ ਦਰਸ਼ਨਾਂ ਦੀ ਖੁੱਲ੍ਹ ਮਿਲਣ ਵਿੱਚ 7 ਦਹਾਕੇ ਤੋਂ ਵੱਧ ਦਾ ਸਮਾਂ ਲੱਗ ਗਿਆ। 70-72 ਸਾਲਾਂ ਬਾਅਦ ਅਸੀਂ ਬਾਬੇ ਨਾਨਕ ਦੇ ਦਰ ਦੀ ਮਿੱਟੀ ਮੱਥੇ ਨੂੰ ਲਾਉਣ ਦੇ ਸਮਰੱਥ ਹੋਏ ਹਾਂ। ਹੁਣ ਅਸੀਂ ਗੁਰੂ ਨਾਨਕ ਦੇਵ ਜੀ ਦੇ ਪਾਕ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਨੂੰ ਚੁੰਮ ਸਕਦੇ ਹਾਂ। ਭਾਵੇਂ ਹਰ ਮਹੀਨੇ ਸੈਂਕੜੇ ਸ਼ਰਧਾਲੂ ਕਰਤਾਰਪੁਰ ਸਾਹਿਬ ਨਤਮਸਤਕ ਹੋ ਕੇ ਭਾਗਾਂ ਵਾਲੇ ਬਣਦੇ ਨੇ, ਭਾਵੇਂ ਹੁਣ ਤੱਕ ਲੱਖਾਂ ਦੀ ਗਿਣਤੀ ਵਿੱਚ ਸੰਗਤ ਇਸ ਸਥਾਨ ਦੇ ਦਰਸ਼ਨ ਕਰ ਚੁੱਕੀ ਹੈ, ਫਿਰ ਵੀ ਵੱਡੀ ਗਿਣਤੀ ਲੋਕ ਨੇ ਜਿਨ੍ਹਾਂ ਨੂੰ ਇਹ ਸੁਭਾਗ ਪ੍ਰਾਪਤ ਨਹੀਂ ਹੋਇਆ। ਇਹ video ਉਹਨਾਂ ਲੋਕਾਂ ਲਈ ਹੀ ਵਿਸ਼ੇਸ਼ ਤੌਰ ਉੱਤੇ ਬਣਾਈ ਹੈ ਤਾਂ ਜੋ ਉਹ ਘਰ ਬੈਠੇ ਇਸ ਯਾਤਰਾ ਦਾ ਆਨੰਦ ਮਾਣ ਸਕਣ ਅਤੇ ਗੁਰੂ ਨਾਨਕ ਦੇਵ ਜੀ ਦੀ ਧਰਤੀ ਉੱਤੇ ਖੁਦ ਮੌਜੂਦ ਹੋਣ ਦਾ ਅਹਿਸਾਸ ਕਰ ਸਕਣ। ਜੋ ਸ਼ਰਧਾਲੂ ਸੰਗਤ ਦਰਸ਼ਨ ਦੀਦਾਰ ਕਰ ਵੀ ਚੁੱਕੀ ਹੈ, ਉਹਨਾਂ ਨੂੰ ਵੀ ਇਸ video ਰਾਹੀਂ ਆਨੰਦ ਦੀ ਪ੍ਰਾਪਤੀ ਹੋਏਗੀ।
ਇਹ ਬਾਰਡਰ ਲਾਈਨ ਆ ਜੀ, ਇੱਧਰ india, ਇੱਧਰ pakistan.
ਗੁਰੂ ਨਾਨਕ ਦੇਵ ਜੀ ਮੱਕਾ ਮਦੀਨਾ ਸਮੇਤ ਹੋਰ ਉਦਾਸੀਆਂ ਤੋਂ ਜਦੋਂ ਪਰਤੇ ਤਾਂ ਰਾਵੀ ਕੰਢੇ ਕਰਤਾਰਪੁਰ ਸਾਹਿਬ ਵਸਾਇਆ। ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਉਣ ਤੱਕ ਕਰੀਬ 18 ਸਾਲ 1539 ਤੱਕ ਇਸੇ ਸਥਾਨ ਉੱਤੇ ਰਹੇ। ਸਿੱਖ ਧਰਮ ਦੀ ਨੀਂਹ ਰੱਖਣ ਵਾਲੇ ਬਾਬੇ ਨਾਨਕ ਨੇ ਇੱਥੇ ਰਹਿੰਦੇ ਹੋਇਆਂ ਕਈ ਉਪਦੇਸ਼ ਦਿੱਤੇ। ਇਹਨਾਂ ਉਪਦੇਸ਼ਾਂ ਵਿੱਚੋਂ ਹੀ ਇੱਕ ਸੀ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਇਸ ਦੇ ਨਾਲ ਨਾਲ ਉਹ ਆਪ ਵੀ ਹੱਥੀਂ ਕਿਰਤ ਕਰਦੇ ਰਹੇ ਅਤੇ ਜਿੱਥੇ ਉਹਨਾਂ ਖੇਤੀ ਕੀਤੀ, ਉਹ ਖੇਤ ਅੱਜ ਵੀ ਕਰਤਾਰਪੁਰ ਸਾਹਿਬ ਵਿੱਚ ਖੇਤੀ ਸਾਹਿਬ ਦੇ ਨਾਂ ਨਾਲ ਮੌਜੂਦ ਨੇ। ਇਸ video ਰਾਹੀਂ ਕਰਤਾਰਪੁਰ ਸਾਹਿਬ ਕੌਰੀਡੋਰ ਤੋਂ gurdwara ਕਰਤਾਰਪੁਰ ਸਾਹਿਬ ਤੱਕ ਦੇ ਸਫ਼ਰ ਅਤੇ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਜਾਣ ਲਈ ਆਨਲਾਈਨ ਕਿਵੇਂ ਅਪਲਾਈ ਕਰਨਾ ਹੈ, ਕਿਹੜੇ ਦਸਤਾਵੇਜ਼ ਲੋੜੀਂਦੇ ਨੇ, ਇਹ ਸਾਰੀ ਜਾਣਕਾਰੀ ਇਸੇ ਚੈਨਲ ਉੱਤੇ ਪਹਿਲਾਂ ਪਾਈ ਹੋਈ video ਵਿੱਚ ਦਿੱਤੀ ਹੋਈ ਹੈ, ਜਿਸ ਦਾ ਲਿੰਕ ਹੇਠਾਂ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੈ। ਹੁਣ ਵਾਲੀ ਇਸ video ਵਿੱਚ ਸਿਰਫ ਤੇ ਸਿਰਫ ਇਧਰੋਂ india ਵਾਲੇ ਪਾਸਿਓਂ ਕੌਰੀਡੋਰ ਤੋਂ pakistan ਵਾਲੇ ਪਾਸੇ ਸਥਿਤ gurdwara kartarpur ਸਾਹਿਬ ਤੱਕ ਦੀ yatra ਅਤੇ ਦਰਸ਼ਨ ਦੀਦਾਰ ਹੀ ਹੋਣਗੇ। video ਉਵੇਂ ਉਵੇਂ ਹੀ ਅੱਗੇ ਵਧੇਗੀ ਜਿਵੇਂ ਜਿਵੇਂ ਸਭ ਹੁੰਦਾ ਹੈ, ਤਾਂ ਜੋ ਹਰ ਇੱਕ ਨੂੰ yatra ਅਤੇ ਦਰਸ਼ਨ ਦੀਦਾਰ ਦਾ ਹਿੱਸਾ ਬਣਨ ਵਾਲਾ ਅਹਿਸਾਸ ਹੋ ਸਕੇ। yatra ਦੌਰਾਨ ਸਭ ਤੋਂ ਪਹਿਲਾਂ ਅਸੀਂ ਪਹੁੰਚਦੇ ਹਾਂ dera baba nanak ਤੋਂ ਅੱਗੇ india pakistan ਬਾਰਡਰ ਦੇ ਐਨ ਨੇੜੇ ਬਣੇ kartarpur sahib corridor ਉੱਤੇ। ਇੱਥੇ ਪਾਰਕਿੰਗ ਵਿੱਚ ਆਪਣੇ ਵਾਹਨ ਖੜ੍ਹੇ ਕੀਤੇ ਜਾਂਦੇ ਨੇ, ਜਿਸ ਦੇ ਕੋਈ ਪਰਚੀ ਨਹੀਂ ਲੱਗਦੀ। ਇਹ ਪਾਰਕਿੰਗ ਵਾਲੀ ਥਾਂ ਵੀ ਸੁੰਦਰ ਬਣਾਈ ਗਈ ਹੈ। ਇੱਥੇ ਬਣਾਏ ਬੁੱਤ ਅਤੇ ਹੋਰ ਕਲਾਕ੍ਰਿਤੀਆਂ ਧਿਆਨ ਖਿੱਚਦੀਆਂ ਨੇ। ਇਸ ਤੋਂ ਬਾਅਦ ਕਾਗਜ਼ ਚੈੱਕ ਕਰਵਾ ਕੇ ਕੌਰੀਡੋਰ ਤੋਂ ਅੰਦਰ ਦਾਖਲ ਹੋਇਆ ਜਾਂਦਾ, ਜਿੱਥੇ ਇਮੀਗ੍ਰੇਸ਼ਨ ਕਰਵਾਉਣ ਦੀ ਲੋੜ ਪੈਂਦੀ ਹੈ। ਪਰ ਇਮੀਗ੍ਰੇਸ਼ਨ ਤੋਂ ਪਹਿਲਾਂ ਪੋਲੀਓ ਬੂੰਦਾਂ ਹਰੇਕ ਨੂੰ ਪਿਆਈਆਂ ਜਾਂਦੀਆਂ ਨੇ। ਫਿਰ ਇਮੀਗ੍ਰੇਸ਼ਨ ਕਾਊਂਟਰ ਉੱਤੇ ਪਹੁੰਚਣ ਤੋਂ ਪਹਿਲਾਂ ਸਮਾਨ ਅਤੇ ਲੋਕਾਂ ਦੀ ਚੈਕਿੰਗ ਦਾ ਕੰਮ ਹੁੰਦਾ ਹੈ, ਬਿਲਕੁਲ ਉਵੇਂ ਹੀ ਜਿਵੇਂ ਕਿਸੇ ਹੋਰ ਮੁਲਕ ਵਿੱਚ ਜਾਣ ਸਮੇਂ ਹੁੰਦਾ ਹੈ। ਇਹ ਥਾਂ ਵੀ ਬਹੁਤ ਸੁੰਦਰ ਬਣਾਈ ਹੋਈ ਹੈ। ਆਲੇ ਦੁਆਲੇ ਗੁਰੂ ਨਾਨਕ ਦੇਵ ਜੀ ਦੀਆਂ ਤਸਵੀਰਾਂ, ਉਪਦੇਸ਼ ਨਜ਼ਰ ਆਉਂਦੇ ਨੇ। ਇਮੀਗ੍ਰੇਸ਼ਨ ਕਾਊਂਟਰ ਉੱਤੇ ਪਾਸਪੋਰਟ ਅਤੇ ਦਸਤਾਵੇਜ਼ ਦੀ ਚੈਕਿੰਗ ਮਗਰੋਂ ਅਗਲੇ ਕਾਊਂਟਰ ਉੱਤੇ 20-25 ਜਣਿਆਂ ਨੂੰ ਇਕੱਠਿਆਂ ਹਦਾਇਤਾਂ ਸੁਣਾਈਆਂ ਜਾਂਦੀਆਂ ਨੇ। ਇਸ ਵਿੱਚ ਉਧਰੋਂ pakistan ਵਾਲੇ ਪਾਸਿਓਂ ਮਿੱਟੀ, ਕਰੰਸੀ, ਬੀਜ ਆਦਿ ਲਿਆਉਣ ਦੀ ਮਨਾਹੀ ਤੋਂ ਜਾਣੂ ਕਰਵਾਇਆ ਜਾਂਦਾ ਹੈ। ਫਿਰ ਇਲੈਕਟ੍ਰਿਕ ਵਾਹਨ ਜ਼ੀਰੋ ਲਾਈਨ ਤੋਂ ਪਹਿਲਾਂ BSF check post ਉੱਤੇ ਛੱਡ ਦਿੰਦਾ ਹੈ। ਇੱਥੇ ਚੈਕਿੰਗ ਤੋਂ ਬਾਅਦ ਅਗਲਾ ਦ੍ਰਿਸ਼ ਭਾਵੁਕਤਾ ਅਤੇ ਲੂੰ ਕੰਡੇ ਖੜ੍ਹਨ ਵਾਲਾ ਸਾਬਤ ਹੁੰਦਾ ਹੈ।
ਕਿਉਂਕਿ ਇੱਥੇ ਹੀ ਇੱਕ ਮੁਲਕ ਤੋਂ ਦੋ ਮੁਲਕਾਂ ਵਿੱਚ ਵੰਡਣ ਵਾਲੀ ਲੀਕ ਵੱਜੀ ਹੋਈ ਹੈ, ਜਿਸ ਨੂੰ ਪੈਦਲ ਲੰਘ ਕੇ ਜਾਣਾ ਹੁੰਦਾ ਹੈ। ਸਾਹਮਣੇ ਖੜ੍ਹੀ ਬੱਸ ਵਿੱਚ ਸਵਾਰ ਹੋਣ ਤੋਂ ਪਹਿਲਾਂ ਇਸ ਜ਼ੀਰੋ ਲਾਈਨ ਉੱਤੇ ਹਰੇਕ ਫੋਟੋ ਖਿੱਚਦਾ ਹੈ ਅਤੇ ਕਈ ਸ਼ਰਧਾਲੂ ਇੱਥੇ ਮੱਥਾ ਵੀ ਟੇਕਦੇ ਨੇ।
pakistan, pakistan ਆ ਬਾਰਡਰ ਲਾਈਨ ਆ pakistan ਤੇ india ਦੀ, ਇੱਧਰ india, ਉੱਧਰ pakistan. ਆ ਬਾਰਡਰ ਲਾਈਨ ਆ। ਹਾਂ, ਉਹ ਬੱਸ ਖੜੀ ਆ ਉਹਨਾਂ ਦੀ। ਇਹ ਬਾਰਡਰ ਲਾਈਨ ਆ ਜੀ, ਇੱਧਰ india, ਇੱਧਰ pakistan. ਇਹ ਬਾਰਡਰ ਲਾਈਨ ਆ ਸਾਡੀ india ਤੇ pakistan. ਅੱਗੇ ਆਏ ਸੀ? ਹਾਂਜੀ। ਆ ਦੇਖਿਆ ਤੇ ਹਾਂਜੀ, ਆ ਬਾਰਡਰ ਲਾਈਨ ਆ, ਇੱਧਰ pakistan ਆ।
ਕੁਝ ਮਿੰਟਾਂ ਦੇ ਸਫ਼ਰ ਮਗਰੋਂ ਤੁਹਾਨੂੰ ਇਹ ਬੱਸ pakistan ਦੇ ਇਮੀਗ੍ਰੇਸ਼ਨ ਸਮੇਤ ਦੂਜੇ ਕਾਊਂਟਰਾਂ ਉੱਤੇ ਲੈ ਜਾਂਦੀ ਹੈ। ਇਹ ਦਫ਼ਤਰ ਵੀ gurdwara kartarpur ਸਾਹਿਬ ਦੀ ਤਰਜ਼ ਉੱਤੇ ਉਸੇ ਦਿੱਖ ਨਾਲ ਬਣਾਏ ਹੋਏ ਨੇ। ਇਸ ਤੋਂ ਅੱਗੇ 20 ਅਮਰੀਕਨ ਡਾਲਰ ਦੀ ਫੀਸ ਜਮ੍ਹਾਂ ਹੁੰਦੀ ਹੈ। ਜੋ ਲੋਕ 20 ਅਮਰੀਕਨ ਡਾਲਰ ਨਾਲ ਲਿਆਏ ਹੁੰਦੇ ਨੇ, ਉਹ ਸਿੱਧਾ ਇਸੇ ਕਾਊਂਟਰ ਉੱਤੇ ਪਹੁੰਚਦੇ ਨੇ, ਨਹੀਂ ਤਾਂ ਨਾਲ ਵਾਲੇ ਕਾਊਂਟਰ ਤੋਂ 20 ਅਮਰੀਕਨ ਡਾਲਰ ਅਤੇ pakistan ਦੀ ਕਰੰਸੀ ਵੀ ਮਿਲ ਜਾਂਦੀ ਹੈ। ਇਸ ਤੋਂ ਅੱਗੇ ਪਾਕਿਸਤਾਨੀ ਇਮੀਗ੍ਰੇਸ਼ਨ ਉੱਤੇ ਚੈਕਿੰਗ ਹੁੰਦੀ ਹੈ ਅਤੇ ਉਹੀ ਬੱਸ ਅੱਗੇ ਤੁਹਾਡੀ ਉਡੀਕ ਵਿੱਚ ਫੇਰ ਖੜ੍ਹੀ ਹੁੰਦੀ ਹੈ। ਫੇਰ ਉਹ ਸਫ਼ਰ ਸ਼ੁਰੂ ਹੁੰਦਾ ਹੈ ਜਿਸ ਦੀ ਸਾਰਿਆਂ ਨੂੰ ਉਡੀਕ ਹੁੰਦੀ ਹੈ। ਜੈਕਾਰਿਆਂ ਦੀ ਗੂੰਜ ਵਿੱਚ ਸੰਗਤ ਰਾਵੀ ਦਰਿਆ ਪਾਰ ਕਰਦੀ ਹੈ ਤਾਂ ਸਾਹਮਣੇ gurdwara kartarpur ਸਾਹਿਬ ਨਜ਼ਰ ਪੈਂਦੇ ਨੇ।
ਪਹੁੰਚ ਚੁੱਕੇ ਹਾਂ ਬਾਬਾ ਜੀ ਦੇ ਦਰਬਾਰ ਤੇ।
ਲਓ ਜੀ, ਬਾਬਾ ਜੀ ਦੇ ਦਰਬਾਰ ਸਾਹਿਬ ਪਹੁੰਚ ਚੁੱਕੇ ਆ।
ਦਰਸ਼ਨੀ ਡਿਉਢੀ ਦੇ ਬਾਹਰ ਡਿਊਟੀ ਉੱਤੇ ਤਾਇਨਾਤ ਪਾਕਿਸਤਾਨੀ ਪੁਲਿਸ ਦਾ ਮੁਲਾਜ਼ਮ ਮਿੱਠੀ punjabi ਜ਼ੁਬਾਨ ਵਿੱਚ ਤੁਹਾਨੂੰ gurdwara ਸਾਹਿਬ ਦਾ ਮੁਕੰਮਲ ਨਕਸ਼ਾ ਇਉਂ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ।
ਸੰਗਤ ਨੂੰ pakistan ਆਮਦ ਤੇ, gurdwara ਸਾਹਿਬ ਆਮਦ ਤੇ welcome, ਖੁਸ਼ ਆਮਦੀਦ, ਜੀ ਆਇਆਂ ਨੂੰ। ਆਪ ਜੀ ਕੋਲ ਜਿਹੜੇ ਕੋਈ ਪਾਸਪੋਰਟ ਕਾਗਜ਼ਾਤ ਨੇ, ਆਪਣੀ ਪਾਕਟ 'ਚ ਪਾ ਲਓ, ਆਪਣੇ ਬੈਗ 'ਚ ਪਾ ਲਓ। ਹੁਣ ਕਿਸੇ ਕਿਸਮ ਦੀ ਕੋਈ ਚੈਕਿੰਗ ਨਹੀਂ ਹੈ। ਆਪ ਨੇ ਜਿਹੜੇ ਕਾਰਡ ਪਾਏ ਹੋਏ ਨੇ, ਆਪ ਦੀ ਪਹਿਚਾਣ ਹੈ ਕਿ ਆਪ ਸਾਡੇ ਪ੍ਰਾਹੁਣੇ ਨੇ। ਇਹ ਕਾਰਡ ਪਹਿਨ ਕੇ ਰੱਖਣੇ ਨੇ, ਚੇਂਜ ਨਹੀਂ ਕਰਨੇ, ਗੁੰਮ ਨਹੀਂ ਕਰਨੇ। ਆਪ ਜਿਉਂ ਹੀ ਇਹ ਦਰਵਾਜ਼ਾ ਲੰਘਣਗੇ, ਆਪ ਦੀ ਸੱਜੀ ਸਾਈਡ ਤੇ ਜੋੜਾ ਘਰ ਹੈ, ਆਪ ਉੱਥੇ ਆਪਣੇ ਜੋੜੇ ਜਮ੍ਹਾਂ ਕਰਾਉਣਗੇ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਅਗਰ ਆਪਨੇ ਹੱਥ ਧੋਣੇ ਹੋਣ, ਇੱਥੇ ਬਾਹਰ ਵਾਟਰ ਕੂਲਰ ਨਾਲ ਵਾਸ਼ ਬੇਸਨ ਲੱਗਾ ਹੈ, ਇੱਥੇ ਆਪ ਜੀ ਆਪਣੇ ਹੈਂਡ ਵਾਸ਼ ਕਰ ਸਕਦੇ ਨੇ। ਅਗਰ ਆਪ ਜੀ ਕੋਲ ਕੋਈ ਵਾਧੂ ਸਮਾਨ ਹੈ ਤਾਂ ਇੱਥੇ ਗਠਰੀ ਘਰ ਬਣਿਆ, ਉੱਥੇ ਰੱਖ ਸਕਦੇ ਨੇ। ਅਗਰ ਨਾਲ ਲੈ ਕੇ ਜਾਣਾ ਚਾਹਣ ਤੇ ਨਾਲ ਵੀ ਲੈ ਕੇ ਜਾ ਸਕਦੇ ਨੇ। ਅਗਰ ਆਪ ਜੀ ਕੋਲ ਕੋਈ ਲੰਗਰ ਜਾਂ ਰਸਦ ਹੈ, ਹਾਲ ਵਿੱਚ ਸਾਹਮਣੇ ਲੰਗਰ ਕਾਊਂਟਰ ਲੱਗਾ ਹੋਇਆ ਹੈ, ਆਪ ਜੀ ਉੱਥੇ ਲੰਗਰ ਰਸਦ ਜਮ੍ਹਾਂ ਕਰਵਾ ਸਕਦੇ ਨੇ। ਲੰਗਰ ਕਾਊਂਟਰ ਦੀ ਸੱਜੀ ਸਾਈਡ ਤੇ ਸਾਹਮਣੇ ਇੱਕ ਬਰਾਮਦਾ ਹੈ, ਉੱਥੇ ਜਿਹੜਾ ਪਹਿਲਾ ਸਾਈਨ ਬੋਰਡ ਆ ਉਹ ਸਰੋਵਰ ਸਾਹਿਬ ਦਾ ਹੈ। ਆਪ ਜੀ ਸਰੋਵਰ ਸਾਹਿਬ ਜਾ ਸਕਦੇ ਨੇ, ਉੱਥੇ ਇਸ਼ਨਾਨ ਕਰ ਸਕਦੇ ਨੇ। gurdwara ਸਾਹਿਬ ਦੀ ਜਿਹੜੀ ਮੇਨ ਬਿਲਡਿੰਗ ਹੈ, ਇਸ ਬਿਲਡਿੰਗ ਦੇ ਬਿਲਕੁਲ ਸੈਂਟਰ 'ਚ ਹੈ, ਯਾਨੀ ਕਿ ਬਿਲਕੁਲ ਦਰਮਿਆਨ 'ਚ ਹੈ। ਥੋੜ੍ਹਾ ਜਿਹਾ ਅੱਗੇ ਜਾਓਗੇ, gurdwara ਸਾਹਿਬ ਦੇ ਦਰਸ਼ਨ ਹੋਣਗੇ। gurdwara ਸਾਹਿਬ ਦੇ ਬਿਲਕੁਲ ਸਾਹਮਣੇ ਖੂਹ ਸਾਹਿਬ ਨੇ, ਆਪ ਜੀ ਖੂਹ ਸਾਹਿਬ ਦੇ ਦਰਸ਼ਨ ਕਰ ਸਕਦੇ ਨੇ। ਉੱਥੇ ਅੰਮ੍ਰਿਤ ਜਲ ਦਾ ਬੋਤਲ 'ਚ ਬੰਦ ਆਪ ਨਾਲ ਲੈ ਕੇ ਜਾ ਸਕਦੇ ਨੇ। ਅਗਰ ਆਪਨੇ ਲੰਗਰ ਹਾਲ ਜਾਣਾ ਹੋਏ, ਜਦੋਂ ਆਪ ਜੀ gurdwara ਸਾਹਿਬ ਤੋਂ ਬਾਹਰ ਨਿਕਲਣਗੇ, ਆਪ ਦੀ ਖੱਬੀ ਸਾਈਡ ਉੱਤੇ ਸਾਹਮਣੇ ਇੱਕ ਡਿਉਢੀ ਹੋਏਗੀ, ਉਹਦੇ ਮੱਥੇ ਉੱਤੇ ਲਿਖਿਆ ਹੋਏਗਾ kartarpur ਕਰਤਾ ਸੇ ਸੰਤਨ ਕੇ ਪਾਸ। ਉਹਦੀ ਬੈਕ ਸਾਈਡ ਤੇ ਲੰਗਰ ਹਾਲ ਹੈ, ਆਪ ਜੀ ਲੰਗਰ ਹਾਲ ਜਾ ਸਕਦੇ ਨੇ ਤੇ ਲੰਗਰ ਹਾਲ ਦੀ ਬੈਕ ਸਾਈਡ ਤੇ ਮਾਰਕੀਟ ਹੈ, ਆਪ ਜੀ ਮਾਰਕੀਟ ਵੀ ਜਾ ਸਕਦੇ ਨੇ। ਆਪ ਦੇ ਸਟੇ ਦਾ ਟਾਈਮ ਲਾਸਟ ਟਾਈਮ 4 ਵਜੇ ਤੱਕ ਹੈ, pakistan ਦੇ 4, ਆਪ ਦੇ 4:30। ਅਗਰ ਆਪ ਉਸ ਤੋਂ ਪਹਿਲੇ ਜਾਣਾ ਚਾਹਣ, ਜਿਸ ਜਗ੍ਹਾ ਆਪ ਉਤਰੇ ਨੇ ਐਸੇ ਜਗ੍ਹਾ ਤੋਂ ਗੱਡੀਆਂ ਜਾਂਦੀਆਂ, ਆਪ ਜਾ ਸਕਦੇ ਨੇ। ਅਗਰ ਆਪਨੇ ਖੇਤੀ ਸਾਹਿਬ ਦੇ ਦਰਸ਼ਨ ਕਰਨੇ ਹੋਣ, ਇੱਥੇ ਵਾਪਸ ਆ ਕੇ ਆਪਣੇ ਜੋੜੇ ਪਾ ਕੇ, ਇਹ ਦੂਜਾ ਸਾਈਨ ਬੋਰਡ ਬਾਬਾ ਜੀ ਦੇ ਬਾਗ, ਇਹ ਨਾਲ ਹੀ ਪਿਛਲੀ ਤਰਫ ਨੂੰ ਰਸਤਾ ਜਾਂਦਾ ਹੈ, ਆਪ ਜੀ ਖੇਤੀ ਸਾਹਿਬ ਦੇ ਦਰਸ਼ਨ ਇੱਥੋਂ ਕਰ ਸਕਦੇ ਨੇ।
ਇਸ ਦਰਸ਼ਨੀ ਡਿਉਢੀ ਦੇ ਅੰਦਰ ਦਾਖਲ ਹੋਣ ਸਾਰ ਸੱਜੇ ਪਾਸੇ ਜੋੜਾ ਘਰ ਹੈ। ਉੱਥੋਂ ਅੱਗੇ ਵਧਣ ਉੱਤੇ gurdwara ਸਾਹਿਬ ਦੇ ਦਰਸ਼ਨ ਹੁੰਦੇ ਨੇ। ਇੱਥੇ gurdwara ਸਾਹਿਬ ਦੀ ਪੁਰਾਣੀ ਇਮਾਰਤ ਵਿਚਕਾਰ ਵਿੱਚ ਸਥਿਤ ਹੈ, ਜਦਕਿ ਆਲੇ ਦੁਆਲੇ ਨਵੀਂ ਇਮਾਰਤ ਨਾਲ ਸੁੰਦਰੀਕਰਨ ਕੀਤਾ ਗਿਆ ਹੈ। ਅੱਗੇ ਵਧਣ ਉੱਤੇ ਪਹਿਲਾਂ ਔਰਤਾਂ ਲਈ ਸਰੋਵਰ ਹੈ, ਉਸ ਤੋਂ ਅੱਗੇ ਨਾਲ ਹੀ ਮਰਦਾਂ ਲਈ ਸਰੋਵਰ ਹੈ।
ਇੱਕ ਖਾਸੀਅਤ ਇੱਥੇ ਹੋਰ ਦੇਖਣ ਨੂੰ ਮਿਲਦੀ ਹੈ ਕਿ ਪੱਗ ਵਾਲੇ ਨੂੰ ਦੇਖ ਕੇ ਉਧਰਲੇ ਲਹਿੰਦੇ ਪੰਜਾਬ ਵਾਲੇ ਭੱਜ ਕੇ ਜੱਫੀ ਪਾ ਕੇ ਮਿਲਦੇ ਨੇ। ਹਰ ਕੋਈ ਸਰਦਾਰਾਂ ਨਾਲ ਫੋਟੋ ਖਿਚਵਾਉਣ ਲਈ ਕਾਹਲਾ ਦਿਖਾਈ ਦਿੰਦਾ ਹੈ। ਉਹ ਆ ਕੇ ਅਰਜ਼ ਕਰਦੇ ਨੇ ਕਿ ਫੋਟੋ ਬਣਵਾਉਣੀ ਹੈ। ਵੰਡ ਅਤੇ ਆਜ਼ਾਦੀ ਦੀ ਪੌਣੀ ਸਦੀ ਮਗਰੋਂ ਵੀ ਤੀਜੀ ਪੀੜ੍ਹੀ ਵਿੱਚ ਜਾ ਕੇ ਵੀ ਇਹ ਮੋਹ ਅਤੇ ਖਿੱਚ ਬਰਕਰਾਰ ਦੇਖ ਕੇ ਹੈਰਾਨੀ ਹੁੰਦੀ ਹੈ। ਇਸ ਦੇ ਨਾਲ ਹੀ ਲੰਗਰ ਹਾਲ ਸਥਿਤ ਹੈ। ਲੰਗਰ ਵਿੱਚ ਪ੍ਰਸ਼ਾਦਾ, ਦਾਲ, ਸਬਜ਼ੀ, ਚੌਲਾਂ ਦੇ ਨਾਲ ਮਿੱਠੇ ਚੌਲ ਵੀ ਮਿਲਦੇ ਨੇ। ਚਾਹ ਦਾ ਲੰਗਰ ਵੀ ਚੱਲਦਾ ਰਹਿੰਦਾ ਹੈ। ਜਿੱਥੇ ਇਹ ਲੰਗਰ ਤਿਆਰ ਕੀਤਾ ਜਾਂਦਾ ਹੈ, ਅਸੀਂ ਤੁਹਾਨੂੰ ਉਹ ਵੀ ਦਿਖਾ ਰਹੇ ਹਾਂ। ਇਸ ਥਾਂ ਦੀ ਸਾਫ਼ ਸਫਾਈ ਦੇਖ ਕੇ ਹੈਰਾਨੀ ਹੁੰਦੀ ਹੈ। ਲੰਗਰ ਪ੍ਰਸ਼ਾਦਾ ਤਿਆਰ ਕਰਨ ਤੋਂ ਲੈ ਕੇ ਜੂਠੇ ਬਰਤਨਾਂ ਨੂੰ ਮਾਂਜਣ ਵਾਲੀ ਥਾਂ ਵੀ ਬਹੁਤ ਸਾਫ਼ ਸੁਥਰੀ ਹੈ।
ਲੰਗਰ ਹਾਲ ਦੇ ਮਗਰਲੇ ਪਾਸੇ ਹੀ ਇੱਕ ਮਾਰਕੀਟ ਹੈ, ਜੋ video ਦੇ ਅਖੀਰ ਵਿੱਚ ਦਿਖਾਵਾਂਗੇ। ਗੁਰਦੁਆਰਾ ਸਾਹਿਬ ਦੀ ਪੁਰਾਣੀ ਇਮਾਰਤ ਵਿੱਚ ਪੌੜੀਆਂ ਚੜ੍ਹ ਕੇ ਉੱਪਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ। ਪੌੜੀਆਂ ਚੜ੍ਹਨ ਤੋਂ ਪਹਿਲਾਂ ਹੀ ਇੱਕ ਪਾਸੇ ਮਜ਼ਾਰ ਹੈ। ਇਸ ਉੱਤੇ ਬੋਰਡ ਲੱਗਿਆ ਹੋਇਆ ਕਿ ਇੱਥੇ ਮੁਸਲਿਮ ਭਾਈਚਾਰੇ ਨੇ ਗੁਰੂ ਨਾਨਕ ਦੇਵ ਜੀ ਦੀ ਚਾਦਰ ਅਤੇ ਫੁੱਲਾਂ ਨੂੰ ਦਫਨ ਕੀਤਾ ਸੀ।
ਨਾਨਕ ਰਵ ਰਹਿਓ ਸਭ ਅੰਤਰ, ਨਾਨਕ ਰਵ ਰਹਿਓ ਸਭ ਅੰਤਰ। ਹਰਿ ਜੀ ਆਏ, ਹਰਿ ਜੀ ਆਏ, ਛੜ ਸਿੰਘਾਸਣ ਹਰਿ ਜੀ ਆਏ। ਹਰਿ ਜੀ ਆਏ, ਹਰਿ ਜੀ ਆਏ, ਛੜ ਸਿੰਘਾਸਣ ਹਰਿ ਜੀ ਆਏ, ਛੜ ਸਿੰਘਾਸਣ ਆਏ, ਛੜ ਸਿੰਘਾਸਣ ਹਰਿ ਜੀ ਆਏ, ਛੜ ਸਿੰਘਾਸਣ ਹਰਿ ਜੀ ਆਏ। ਖਲੋਤਾ ਜਾਏ ਸਿੰਘ ਦੁਆਰ ਖਲੋਤਾ ਪਹਿਲੇ ਦੇ ਪਰਦਖਣਾ ਪੈਰ ਪੈ ਕੇ ਲੈ ਗਲ ਲਾਏ, ਪੈਰ ਪੈ ਕੇ।
ਮਜ਼ਾਰ ਦੇ ਇੱਕ ਪਾਸੇ ਉਹ ਖੂਹ ਅੱਜ ਵੀ ਮੌਜੂਦ ਹੈ ਜਿੱਥੋਂ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸੰਗੀ ਸਾਥੀ ਵਰਤੋਂ ਲਈ ਪਾਣੀ ਲਿਆ ਕਰਦੇ ਸਨ। ਗੁਰੂ ਨਾਨਕ ਦੇਵ ਜੀ ਇਸ ਖੂਹ ਦੇ ਪਾਣੀ ਦੀ ਵਰਤੋਂ ਆਪਣੇ ਖੇਤਾਂ ਲਈ ਵੀ ਕਰਦੇ ਸਨ। ਇਹ ਖੇਤ ਵੀ ਨੇੜੇ ਹੀ ਖੇਤੀ ਸਾਹਿਬ ਦੇ ਨਾਂ ਨਾਲ ਮੌਜੂਦ ਨੇ। ਖੇਤੀ ਸਾਹਿਬ ਦੇ ਨਾਲ ਹੀ ਨਿਸ਼ਾਨ ਸਾਹਿਬ ਅਤੇ ਗੁਰੂ ਦੇ ਬਾਗ ਨੇ। ਖੂਹ ਦੇ ਮਗਰਲੇ ਪਾਸੇ ਇੱਕ ਬੰਬ ਨੂੰ ਵੀ ਸੰਭਾਲ ਕੇ ਰੱਖਿਆ ਹੋਇਆ ਹੈ। ਇਸ ਬਾਰੇ ਲਿਖਿਆ ਹੋਇਆ ਹੈ ਕਿ ਇਹ 1971 ਦੀ ਜੰਗ ਸਮੇਂ ਇੱਥੇ ਡਿੱਗਿਆ ਸੀ, ਪਰ ਖੂਹ ਵਿੱਚ ਡਿੱਗ ਜਾਣ ਕਰਕੇ ਇਹ ਬੰਬ ਫਟਿਆ ਨਹੀਂ।
एक मेरा उसमें थैला ना पप्पी, वो निकाल दो। थैला ना वो दे दो मुझे, या वो उसमें मैं जल डाल देती हूँ।
ਨਿਸ਼ਾਨ ਸਾਹਿਬ ਵਾਲੇ ਪਾਸੇ ਆਹ ਵਿਲੱਖਣ ਅਤੇ ਆਕਰਸ਼ਕ ਕਿਰਪਾਨ ਵੀ ਬਣਾਈ ਹੋਈ ਹੈ। ਇਸ ਉੱਤੇ ਕਰਤਾਰਪੁਰ ਸਾਹਿਬ ਦੇ ਨੀਂਹ ਪੱਥਰ ਰੱਖਣ ਦੀ ਤਾਰੀਖ ਉਕਰੀ ਹੋਈ ਹੈ ਅਤੇ ਨਾਲ ਹੀ ਉਦਘਾਟਨ ਦੀ ਵੀ। ਉਸ ਸਮੇਂ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਨਵੰਬਰ 2018 ਨੂੰ ਨੀਂਹ ਪੱਥਰ ਰੱਖਿਆ ਸੀ ਅਤੇ ਦਿੱਤੇ ਇੱਕ ਸਾਲ ਦੇ ਸਮੇਂ ਵਿੱਚ ਕੰਮ ਮੁਕੰਮਲ ਕਰਕੇ ਨਵੰਬਰ 2019 ਨੂੰ ਉਦਘਾਟਨ ਕਰ ਦਿੱਤਾ ਸੀ। ਅਖੀਰ ਵਿੱਚ ਤੁਹਾਨੂੰ ਕਰਤਾਰਪੁਰ ਸਾਹਿਬ ਸਥਿਤ ਮਾਰਕੀਟ ਵੀ ਦਿਖਾ ਦਿੰਦੇ ਹਾਂ। ਇਸ ਯਾਤਰਾ ਉੱਤੇ ਜਾਣ ਵਾਲੀ ਸੰਗਤ ਮਾਰਕੀਟ ਵਿੱਚ ਵੀ ਲਾਜ਼ਮੀ ਜਾਂਦੀ ਹੈ ਅਤੇ ਖਰੀਦੋ ਫਰੋਖਤ ਵੀ ਕਰਦੀ ਹੈ। ਇੱਥੇ 2 ਦਰਜਨ ਤੋਂ ਵਧੇਰੇ ਦੁਕਾਨਾਂ ਨੇ। ਸੁੱਕੇ ਮੇਵਿਆਂ, ਮੀਨਾਕਾਰੀ ਵਾਲੀਆਂ ਚੀਜ਼ਾਂ, ਹਲਵੇ, ਮਠਿਆਈ, ਕੱਪੜੇ, ਜੁੱਤੀਆਂ ਦੀਆਂ ਦੁਕਾਨਾਂ ਦੇ ਨਾਲ ਨਾਲ ਮਨੀ ਐਕਸਚੇਂਜ ਵਾਲੇ ਵੀ ਇੱਥੇ ਹੀ ਨੇ, ਜਿਹੜੇ ਹੱਥੋਂ ਹੱਥ ਕਰੰਸੀ ਬਦਲ ਕੇ ਤੁਹਾਡੇ ਹੱਥ ਵਿੱਚ ਫੜਾ ਦਿੰਦੇ ਨੇ।
ਮਾਰਕੀਟ ਤੋਂ ਵਾਪਸੀ ਉੱਤੇ ਆਹ ਮਹਾਰਾਜਾ ਰਣਜੀਤ ਸਿੰਘ ਦਾ ਘੋੜੇ ਉੱਤੇ ਸਵਾਰ ਹੋਣ ਵਾਲਾ ਸ਼ਾਨਦਾਰ ਬੁੱਤ ਲੱਗਿਆ ਹੋਇਆ ਹੈ। ਵਾਪਸੀ india ਦੇ 4:30 ਵਜੇ ਤੱਕ ਲਾਜ਼ਮੀ ਕਰਨੀ ਹੁੰਦੀ ਹੈ।
ਹਰਿ ਜੀ ਆਏ, ਹਰਿ ਜੀ ਆਏ।
ਇਸ ਤਰ੍ਹਾਂ ਇਹ kartarpur ਸਾਹਿਬ ਦੀ ਮੁਕੰਮਲ yatra ਏ ਜੋ ਤੁਹਾਨੂੰ ਦਿਖਾਈ ਹੈ। ਉਮੀਦ ਹੈ ਘਰ ਬੈਠਿਆਂ ਨੂੰ ਕਰਵਾਈ ਇਸ yatra ਦਾ ਤੁਸੀਂ ਆਨੰਦ ਮਾਣਿਆ ਹੋਵੇਗਾ ਅਤੇ video ਤੁਹਾਨੂੰ ਪਸੰਦ ਆਈ ਹੋਵੇਗੀ। ਰੱਬ ਰਾਖਾ।
ਹਰਿ ਜੀ ਆਏ, ਹਰਿ ਜੀ ਆਏ, ਛੜ ਸਿੰਘਾਸਣ ਹਰਿ ਜੀ ਆਏ। ਹਰਿ ਜੀ ਆਏ, ਹਰਿ ਜੀ ਆਏ, ਛੜ ਸਿੰਘਾਸਣ ਹਰਿ ਜੀ ਆਏ।